ਮਾਨਸਾ ਜ਼ਿਲ੍ਹਾ ਵੀ ਦੂਜੇ ਜ਼ਿਲ੍ਹਿਆਂ ਵਾਂਗੂ ਆ, ਪਰ ਇਹ ਜਿਹੜੀਆਂ ਅਫਸਰਸ਼ਾਹੀਆਂ ਇਹਨਾਂ ਨੇ ਬੈਕਵਰਡ ਅਖਵਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ, ਕਿਉਂਕਿ ਇੱਥੇ ਆਪਾਂ ਕਦੀ ਵੀ ਕਿਸੇ ਨੂੰ ਪੁੱਛਿਆ ਨਹੀਂ ਕਿ ਇਹ ਕੰਮ ਕਿਉਂ ਕਰ ਨਹੀਂ ਕੀਤਾ ਜਾਂ ਕਦੋਂ ਹੋਊਗਾ, ਕੋਈ ਸਵਾਲ ਜਵਾਬ ਨਹੀਂ ਕਰਦੇ। ਸਾਡਾ ਏਰੀਆ ਇਸ ਕਰਕੇ ਅਜੇ ਤੱਕ ਵੀ ਬੈਕਵਰਡ ਮੰਨਿਆ ਜਾਂਦਾ ਹੈ।
ਸਰਕਾਰ ਦੀ ਨਲਾਇਕੀ ਹੈ ਜਾਂ ਠੇਕੇਦਾਰ ਦੀ ਨਲਾਇਕੀ ਹੈ ਵੀ ਪਤਾ ਨਹੀਂ ਇਹਦਾ ਕੀ ਟੈਂਡਰ ਹੋਇਆ ਕੀ ਨਹੀਂ। ਸੜਕ ਦਾ ਬਣੀ ਨੂੰ ਮੇਰਾ ਖਿਆਲ ਮਹੀਨੇ ਦੇ ਕਰੀਬ, ਵੀਹ ਦਿਨ ਦੇ ਕਰੀਬ ਹੋ ਗਏ, ਤੇ ਜਿਹੜਾ ਖਾਲਾ ਹੈ, ਐਂਬੂਲੈਂਸ ਤਾਂ ਫੇਰ ਹੀ ਟੱਪੂਗੀ ਜੇ ਉੱਥੋਂ ਖਾਲੇ ਕੋਲੋਂ ਸਿੱਧਾ ਰਾਹ ਹੋਊ।
ਸੇ ਕੰਪਲੀਟ ਪੁਲੀ ਤਾਂ ਬਣਾਈ ਜਾਵੇ। ਜੇ ਪੁਲੀ ਬਣੂਗੀ ਤਾਂ ਹੀ ਇਹ ਰ- ਇਹ ਰਸਤੇ ਦਾ ਬੈਨੀਫਿਟ ਹੋਊਗਾ। ਕੰਮ ਲੱਖਾਂ ਰੁਪਏ ਖਰਚ ਕਰਕੇ ਇਹ ਰਸਤਾ ਬਣਿਆ, ਐਂਬੂਲੈਂਸ ਵਾਸਤੇ ਰਸਤਾ ਬਣਿਆ, ਉਹਨੂੰ ਨਾ ਬੈਨੀਫਿਟ ਹੋਇਆ, ਫਾਇਦਾ ਕੀ ਹੋਇਆ?
ਤੇ ਪਹਿਲਾਂ ਵਾਲੇ ਐਸਡੀਓ ਸੀ, ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਜੀ ਦੂਸਰੇ ਐਸਡੀਓ ਸਾਹਿਬ ਜਿਹੜੇ ਹੈਗੇ ਨੇ ਉਹ ਬਿਮਾਰ ਨੇ, ਮੇਰੀ ਬਦਲੀ ਹੋ ਗਈ। ਜਿਹੜੇ ਹੁਣ ਜਿਨ੍ਹਾਂ ਕੋਲ ਚਾਰਜ ਆ ਉਹ ਬਿਮਾਰ ਨੇ।
ਇਹ ਉਹਦੇ ਪੱਲੇ ਕੱਖ ਨਹੀਂ, ਉਹਦਾ ਇੱਥ- ਇੱਥੋਂ ਤੱਕ ਤੁਲਿਆ ਹੋਇਆ ਵੀ ਮੇਰੀ ਤਾਂ ਤੁਸੀਂ ਬਦਲੀ ਕਰਾ ਦਿਓ, ਮੈਂ ਤਾਂ ਸਰੂਗੜ੍ਹ ਦਾ ਕੰਮ ਕੋਈ ਨਹੀਂ ਕਰਨਾ। ਸਾਰੀਆਂ ਗਲੀਆਂ ਨਾਲੀਆਂ ਜਿਹੜੀ 'ਚ ਮਰਜ਼ੀ ਵਗ ਜਾਓ, ਸਾਡੇ ਕਹਿਣ ਦੀ ਲੋੜ ਨਹੀਂ, ਜਿਹੜੀ 'ਚ ਮਰਜ਼ੀ ਵਗ ਜਾਓ।
ਨੈਸ਼ਨਲ ਹਾਈਵੇ ਤੇ ਖੜੇ ਆ, ਜਿੱਥੇ ਲਗਾਤਾਰ ਇਸ ਨੈਸ਼ਨਲ ਹਾਈਵੇ ਨੂੰ ਬਣਾਉਣ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ, ਪਰ ਅਧਿਕਾਰੀਆਂ ਵੱਲੋਂ, ਠੇਕੇਦਾਰਾਂ ਵੱਲੋਂ ਕਿਤੇ ਨਾ ਕਿਤੇ ਇਹਨੂੰ ਡਿਲੇ ਕੀਤਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਜਿਹੜੇ ਇਹ ਜਿਹੜੇ ਸੀਵਰ ਆ ਜਾਂ ਕਹਿ ਸਕਦੇ ਆ ਕਿ ਇਹ ਡਰੇਨ ਵਾਲੇ ਜਿਹੜੇ ਨਾਲੇ ਆ, ਅਜੇ ਤੱਕ ਬਣ ਕੇ ਕੰਪਲੀਟ ਨਹੀਂ ਹੋ ਸਕੇ ਤੇ ਨਾਲ ਹੀ ਟੈਲਾਂ ਨਾਲ ਲੱਗਣੀਆਂ ਸੀ। ਹਸਪਤਾਲ ਰੋਡ ਦੀ ਆਵਾਜਾਈ ਜਿਹੜੀ ਇੱਥੇ ਜ਼ਿਆਦਾ ਇੱਥੇ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਸ਼ਹਿਰ ਵਾਸੀਆਂ ਵੱਲੋਂ ਇੱਕ ਬੇਨਤੀ ਪੱਤਰ ਲਿਖਿਆ ਗਿਆ ਸੀ ਕਾਫੀ ਟਾਈਮ ਪਹਿਲਾਂ ਐਸਡੀਐਮ ਸਾਹਿਬ ਨੂੰ ਤੇ ਐਮਐਲਏ ਸਾਹਿਬ ਨੂੰ, ਜਿਹਦੇ ਤੋਂ ਬਾਅਦ ਇੱਕ ਇਹ ਜਿਹੜਾ ਹਸਪੀਟਲ ਨੂੰ ਜਿਹੜਾ ਇਹ ਰਸਤਾ ਬਣਾ ਕੇ ਦਿੱਤਾ ਗਿਆ। ਦੁਖਾਂਤ ਜਿਹੜਾ ਇਹ ਆ ਸਾਡੇ ਸਰਦੂਲਗੜ੍ਹ ਦਾ ਕਿ ਇਸ ਰਸਤੇ ਨੂੰ ਚਲਾਇਆ ਨਹੀਂ ਗਿਆ। ਕਿਉਂ ਨਹੀਂ ਚਲਾਇਆ ਗਿਆ? ਇੱਕ ਵਾਰੀ ਵਿਖਾਈਏ ਸੰਦੀਪ ਕਿ ਆ ਜਿਹੜਾ ਹੈ ਇਹ ਡਰੇਨ ਨਾਲਾ ਜਿਹੜਾ ਹੈ ਇਹ ਅਜੇ ਤੱਕ ਬਣਾਇਆ ਨਹੀਂ ਗਿਆ ਠੇਕੇਦਾਰ ਵੱਲੋਂ। ਜੇ ਅੱਜ ਸਾਡੇ ਇੱਕ ਪੱਤਰਕਾਰ ਸਾਥੀ ਨੇ ਜਦੋਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਤਾਂ ਪਹਿਲਾਂ ਤਾਂ ਉਹਨਾਂ ਦਾ ਜਵਾਬ ਇਹ ਸੀ ਕਿ ਮੇਰੀ ਤਾਂ ਬਦਲੀ ਹੋ ਗਈ, ਦੂਜੇ ਐਸਡੀਓ ਸਾਹਿਬ ਅਜੇ ਬਿਮਾਰ ਆ, ਜਦੋਂ ਆਉਣਗੇ ਉਦੋਂ ਗੱਲ ਕਰਾਂਗੇ। ਕਿਉਂ? ਦੋਸਤੋ, ਇੱਕ ਛੋਟੀ ਜੀ ਗੱਲ ਦੱਸ ਦਈਏ, ਮਾਨਸਾ ਜ਼ਿਲ੍ਹਾ ਵੀ ਦੂਜੇ ਜ਼ਿਲ੍ਹਿਆਂ ਵਾਂਗੂ ਆ, ਪਰ ਇਹ ਜਿਹੜੀਆਂ ਅਫਸਰਸ਼ਾਹੀਆਂ ਇਹਨਾਂ ਨੇ ਬੈਕਵਰਡ ਅਖਵਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ, ਕਿਉਂਕਿ ਇੱਥੇ ਆਪਾਂ ਕਦੀ ਵੀ ਕਿਸੇ ਨੂੰ ਪੁੱਛਿਆ ਨਹੀਂ ਕਿ ਇਹ ਕੰਮ ਕਿਉਂ ਨਹੀਂ ਕੀਤਾ ਜਾਂ ਕਦੋਂ ਹੋਊਗਾ, ਕੋਈ ਸਵਾਲ ਜਵਾਬ ਨਹੀਂ ਕਰਦੇ। ਸਾਡਾ ਏਰੀਆ ਇਸ ਕਰਕੇ ਅਜੇ ਤੱਕ ਵੀ ਬੈਕਵਰਡ ਮੰਨਿਆ ਜਾਂਦਾ। ਇੱਕ ਵਾਰ ਇੱਥੇ ਜਿਹੜੇ ਲੋਕ ਆ ਉਹਨਾਂ ਨਾਲ ਖੜੇ ਆ, ਜਿਹੜੇ ਇੱਥੇ ਸਥਾਨਕ ਵਾਸੀ, ਉਹਨਾਂ ਨਾਲ ਗੱਲ ਵੀ ਕਰਾਂਗੇ। ਜਾਂ ਇਹ ਬਾਈਪਾਸ ਦਿੱਤਾ ਗਿਆ ਸੀ ਐਂਬੂਲੈਂਸ ਵਾਸਤੇ, ਅਜੇ ਤੱਕ ਬਣ ਵੀ ਗਿਆ ਹੈ, ਅਜੇ ਤੱਕ ਇਹਦਾ ਪੁਲੀ ਵਗੈਰਾ ਕਿਉਂ ਨਹੀਂ ਬਣ ਰਹੀ?
ਪਤਾ ਨਹੀਂ ਜੀ, ਇਹ ਤਾਂ ਸਰਕਾਰ ਦੀ ਨਲਾਇਕੀ ਹੈ ਜਾਂ ਠੇਕੇਦਾਰ ਦੀ ਨਲਾਇਕੀ ਹੈ ਵੀ ਪਤਾ ਨਹੀਂ ਇਹਦਾ ਕੀ ਟੈਂਡਰ ਹੋਇਆ ਕੀ ਨਹੀਂ। ਸੜਕ ਦਾ ਬਣੀ ਨੂੰ ਮੇਰਾ ਖਿਆਲ ਮਹੀਨੇ ਦੇ ਕਰੀਬ ਵੀਹ ਦਿਨ ਦੇ ਕਰੀਬ ਹੋ ਗਏ ਤੇ ਜਿਹੜਾ ਖਾਲਾ ਹੈ, ਐਂਬੂਲੈਂਸ ਤਾਂ ਫੇਰ ਹੀ ਟੱਪੂਗੀ ਜੇ ਉੱਥੋਂ ਖਾਲੇ ਕੋਲੋਂ ਸਿੱਧਾ ਰਾਹ ਹੋਊ। ਇਕੱਲੀ ਸੜਕ ਬਣਾਉਣ ਨਾਲ ਤਾਂ ਨਹੀਂ ਫਰਕ ਪੈਂਦਾ ਵੀ ਆਪਾਂ ਰਾਹ ਕੱਢਤਾ ਤੇ ਹੋਰ ਹੋ ਗਿਆ। ਇਹ ਅੱਗੋਂ ਜੇ ਠੀਕ ਹੋਊ ਐਂਬੂਲੈਂਸ ਤਾਂ ਟੱਪੂਗੀ, ਐਂਬੂਲੈਂਸ ਟੱਪਣ ਵਾਸਤੇ ਕੋਈ ਰਸਤਾ ਨਹੀਂ। ਖਾਲਾ ਪੂਰਾ ਪਾਣੀ ਦੇ ਨਾਲ ਭਰਿਆ ਹੋਇਆ, ਪੂਰਾ ਉਹਦੇ ਵਿੱਚ ਗੰਦ ਹੈ, ਰੱਜ ਕੇ ਹੀ ਗੰਦ ਹੈ। ਤੁਸੀਂ ਦੇਖ ਸਕਦੇ ਹੋ ਵੀ ਇੱਥੋਂ ਦੀ ਮੋਟਰਸਾਈਕਲ ਵੀ ਟਪਾਉਣਾ ਔਖਾ ਹੈ, ਗੱਡੀ ਜਦੋਂ ਟਪਾਉਣੀ ਹੁੰਦੀ ਉਦੋਂ ਵੀ ਰੇਹੜੀਆਂ ਵਾਲਿਆਂ ਨੂੰ ਆਸੇ-ਪਾਸੇ ਕਰਕੇ ਖੜਾ ਕਰਨਾ ਪੈਂਦਾ। ਇਸ ਕਰਕੇ ਸੜਕ ਜ਼ਰੂਰ ਬਣਾਤੀ, ਪਰ ਇਹਦਾ ਫਾਇਦਾ ਕੋਈ ਨਹੀਂ। ਇਸ ਤੋਂ ਬਿਹਤਰ ਹੈ ਵੀ ਇੱਧਰਲੇ ਪਾਸੇ ਨਾਲੇ ਇਹਦਾ ਪਾਰਕ ਪਾਰਕ ਬਣਾਇਆ ਜਾਵੇ, ਇਹਨੂੰ ਸਾਰੇ ਨੂੰ ਢਾਹ ਕੇ ਕਿੰਨਾ ਗੰਦ ਪਿਆ ਇੱਥੇ, ਬੈਠਣ ਕਿੱਥੇ ਬਾਥਰੂਮ ਕਰਨ ਨੂੰ ਵੀ ਜਗ੍ਹਾ ਨਹੀਂ, ਇੰਨਾ ਬੁਰਾ ਹਾਲ ਹੈ, ਚਾਰ ਚੁਫੇਰੇ ਗੰਦ ਹੈ। ਇੱਧਰਲੇ ਪਾਸੇ ਟਾਈਲਾਂ ਲਾਈਆਂ ਜਾਣ, ਇਹਦੀ ਸਫਾਈ ਹੋ ਜੇ, ਫੇਰ ਹੀ ਇਹ ਸੜਕ ਦਾ ਫਾਇਦਾ।
ਇਹਦੇ ਬਾਰੇ ਕਦੀ ਈਓ ਸਾਹਿਬ ਨਾਲ ਗੱਲ ਨਹੀਂ ਕੀਤੀ?
ਹਾਂ, ਈਓ ਸਾਹਿਬ ਤਾਂ ਉਹ ਤਾਂ ਕਹਿੰਦਾ ਭਾਈ ਮੇਰੀ ਤਾਂ ਬਦਲੀ ਕਰਾ ਦਿਓ। ਈਓ ਸਾਹਿਬ ਤਾਂ ਇੱਥੋਂ ਤੱਕ ਮੱਥ ਰੱਖੀ ਆ, ਉਹ ਇਕੱਲਾ ਈਓ ਨਹੀਂ, ਇਹੀ ਖਰਾਬ ਕਰੀ ਜਾਂਦਾ ਸਾਰਾ ਕੰਮ। ਈਓ ਦੇ ਪੱਲੇ ਕੱਖ ਨਹੀਂ, ਉਹਦਾ ਇੱਥੋਂ ਤੱਕ ਤੁਲਿਆ ਹੋਇਆ ਵੀ ਮੇਰੀ ਤਾਂ ਤੁਸੀਂ ਬਦਲੀ ਕਰਾ ਦਿਓ, ਮੈਂ ਤਾਂ ਸਰੂਗੜ ਦਾ ਕੰਮ ਕੋਈ ਨਹੀਂ ਕਰਨਾ। ਸਾਰੀਆਂ ਗਲੀਆਂ ਨਾਲੀਆਂ ਜਿਹੜੀ 'ਚ ਮਰਜ਼ੀ ਵਗ ਜਾਓ, ਸਾਡੇ ਕਹਿਣ ਦੀ ਲੋੜ ਨਹੀਂ, ਜਿਹੜੀ 'ਚ ਮਰਜ਼ੀ ਵਗ ਜਾਓ, ਉਸੇ ਦੇ ਵਿੱਚ ਜਿਹੜੇ ਸੀਵਰੇਜ ਦੇ ਹੋਲ ਨੇ, ਢੱਕਣ ਨੇ, ਕੋਈ ਉੱਚਾ ਹੈ ਕੋਈ ਨੀਵਾਂ ਹੈ, ਹਰੇਕ ਉੱਥੇ ਬੱਚਾ ਡਿੱਗਦਾ, ਹਰੇਕ ਲੇਡੀ ਦਾ ਪੈਰ ਅੜਕਦਾ, ਹਰੇਕ ਆਉਣ ਜਾਣ ਵਾਲੇ ਬੰਦੇ ਨੂੰ ਬੜੀ ਪਰੇਸ਼ਾਨੀ ਹੈ। ਅੱਜ ਤੱਕ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਸਾਰੇ ਅਫਸਰ, ਸਾਰੇ ਮੁਲਾਜ਼ਮ ਇਹਨਾਂ ਦੇ ਸਾਰੇ ਟੱਪਦੇ ਨੇ, ਸਾਰੇ ਤੁਰੇ ਫਿਰਦੇ ਆ ਗਲੀਆਂ 'ਚ। ਇਹ ਮੇਰੇ ਕੋਈ ਇਕੱਲੇ ਦੀ ਕਹਿਣ ਦੀ ਗੱਲ ਨਹੀਂ, ਸਾਰੇ ਸ਼ਹਿਰ ਦੇ ਵਿੱਚ ਜਾ ਕੇ ਦੇਖੋ, ਸਾਰੇ ਸ਼ਹਿਰ ਤੋਂ ਪੁੱਛੋ ਵੀ ਕੀ ਹਾਲ ਹੈ। ਇੰਨਾ ਮਾੜਾ ਹਾਲ ਹੈ, ਸਫਾਈ ਕਰਨੀ ਵੀ, ਸੀਵਰੇਜ ਦੇ ਢੱਕਣਾ ਕਰਨੀ ਵੀ, ਹਰ ਬੰਦਾ ਪਰੇਸ਼ਾਨ ਹੈ। ਇੱਥੇ ਕੋਈ ਗੌਰ ਨਹੀਂ, ਨਾ ਕੋਈ ਇੱਥੇ ਖਸਮ ਖਸਾਈ ਜਾਂ ਨਾ ਕੁਛ ਹੋਰ ਹੈ। ਐਮ ਐਲ ਏ ਸਾਹਿਬ ਨੂੰ ਵੀ ਦੋ ਤਿੰਨ ਵਾਰੀ ਮਿਲਿਆ, ਉਹਨਾਂ ਨੇ ਵੀ ਕਿਹਾ, ਪਰ ਇਹੋ ਤਾਂ ਇੱਕ ਪਰਸੈਂਟ ਵੀ ਗੱਲ ਨਹੀਂ ਸੁਣਦਾ, ਨਾ ਇਹਨਾਂ ਦਾ ਜੇਈ ਜੂਈ ਆਉਂਦਾ, ਨਾ ਕੋਈ ਗੱਲ ਸੁਣਦਾ। ਅਸੀਂ ਪੂਰੇ ਪਰੇਸ਼ਾਨ ਹੈ, ਨਗਰ ਪੰਚਾਇਤ ਤੋਂ ਤਾਂ ਹੱਦੋਂ ਵੱਧ ਹੀ ਪਰੇਸ਼ਾਨ ਹੈ। ਨਾ ਤਾਂ ਇਹਨਾਂ ਨੇ ਕੋਈ ਨਕਸ਼ਾ ਪਾਸ ਕਰਨਾ ਹੈ, ਨਾ ਇਹਨਾਂ ਨੇ ਕਿਸੇ ਦਾ ਕੋਈ ਬਿੱਲ ਪਾਸ ਕਰਨਾ ਹੈ, ਨਾ ਇਹਨਾਂ ਨੇ ਕਿਸੇ ਦੀ ਹੋਰ ਗੱਲ ਸੁਣਨੀ ਹੈ। ਹਾਂ, ਇੱਕ ਗੱਲ ਜ਼ਰੂਰ ਮੈਨੂੰ ਲੱਗਦੀ ਹੈ ਵੀ ਇਹ ਪੈਸੇ ਪੂਸੇ ਭਾਲਦੇ ਨੇ, ਜਦੋਂ ਇਹਨਾਂ ਨੂੰ ਦੇ ਦਿਓ ਤਾਂ ਮੇਰਾ ਖਿਆਲ ਜਿਹੜਾ ਕੋਈ ਪੰਜ ਚਾਰ ਸਾਲ ਦਾ ਕੰਮ ਅਟਕਿਆ ਹੋਵੇ ਸ਼ਾਇਦ ਉਹ ਵੀ ਤੁਹਾਡਾ ਇੱਕ ਮਿੰਟ 'ਚ ਹੀ ਕਰਦੇ ਨੇ ਇਹ।
ਇਹਦੇ ਬਾਰੇ ਕੋਈ ਮੌਜੂਦਾ ਸਰਕਾਰਾਂ ਨੂੰ ਜਾਂ ਕਿਸੇ ਨੂੰ, ਅਧਿਕਾਰੀਆਂ ਨੂੰ ਨਹੀਂ ਕਿਹਾ?
ਅਧਿਕਾਰੀਆਂ ਸਾਰਿਆਂ ਨੂੰ ਮਿਲਿਆ ਜੀ ਅਸੀਂ, ਮਤਲਬ ਕਿ ਭਗਵੰਤ ਮਾਨ ਦੀ ਸਿਸਟਰ ਆਈ ਸੀ, ਉਹਦੇ ਵਾਸਤੇ ਉਹਨੂੰ ਕਿਹਾ। ਇੱਕ ਸਾਡਾ ਢਾਈ ਤਿੰਨ ਲੱਖ ਰੁਪਏ ਦਾ ਚੈੱਕ ਹੈ ਰਾਮਬਾਗ ਦਾ, ਡੇਢ ਸਾਲ ਹੋ ਗਿਆ ਸਾਨੂੰ ਲਮਕਾਈ ਜਾਂਦੇ ਨੂੰ। ਇਹੀ ਕਦੇ ਤਾਂ ਇਹਨਾਂ ਦਾ ਜਵਾਕ ਬਿਮਾਰ ਹੈ, ਕਦੇ ਇਹਨਾਂ ਦਾ ਠੇਕੇਦਾਰ ਬਿਮਾਰ ਹੈ, ਕਦੇ ਕੁੜੀ ਬਿਮਾਰ ਹੈ, ਕਦੇ ਮੁੰਡਾ ਬਿਮਾਰ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹਨਾਂ ਦਾ ਇੰਨਾ ਮਾੜਾ ਹਾਲ ਆ ਬਾਈ ਜੀ। ਸਾਨੂੰ ਨਾ ਅਸੀਂ ਆਪਦੇ ਆਪ ਨੂੰ ਸ਼ਹਿਰ ਦੇ, ਮੈਂ ਇਕੱਲਾ ਨਹੀਂ, ਮੇਰੇ ਨਾਲ ਦਸ ਬੰਦੇ ਹੋਰ ਵੀ ਜਾਂਦੇ ਆ, ਅਸੀਂ ਤਾਂ ਇੰਨਾ ਜ਼ੋਰ ਲਾ ਚੁੱਕੇ ਆ ਤੇ ਇਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕੀ, ਨਾ ਕਿਸੇ ਐਮ ਐਲ ਏ ਦੀ ਸੁਣੀ ਨੇ, ਨਾ ਕਿਸੇ ਦੀ ਉਹ ਸੁਣੀ ਹੈ। ਇਹ ਤਾਂ ਪਤਾ ਨਹੀਂ ਰੁਪਈਆਂ ਦਾ ਪੀੜਾ, ਪਤਾ ਨਹੀਂ ਕਹਿੰਦਾ ਮੇਰੀ ਬਦਲੀ ਕਰਾ ਦਿਓ ਬਸ।
ਬਿਲਕੁਲ ਬਿਲਕੁਲ। ਇਹਦੇ ਨਾਲ ਹੀ ਇੱਕ ਸਾਡੇ ਜਿਹੜੇ ਪੱਤਰਕਾਰ ਸਾਥੀ ਆ ਉਹ ਵੀ ਖੜੇ ਆ, ਜਿਨ੍ਹਾਂ ਦੀ ਐਸਡੀਓ ਸਾਹਿਬ ਨਾਲ ਗੱਲ ਹੋਈ ਆ। ਬਾਈ ਜੀ ਜਿਹੜੀ ਐਸਡੀਓ ਸਾਹਿਬ ਨਾਲ ਗੱਲ ਹੋਈ ਸੀ, ਕੀ ਕਹਿੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਐਸਡੀਓ ਸਾਹਿਬ ਦਾ ਕਹਿੰਦੇ ਜੀ ਮੇਰੀ ਬਦਲੀ ਹੋ ਗਈ, ਤੇ ਉਸ ਤੋਂ ਬਾਅਦ ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ ਤੇ ਉਹ ਕਹਿੰਦੇ ਜੀ ਮੇਰੀ ਨੌਲੇਜ ਨਹੀਂ ਹੈਗਾ ਵੀ ਇਹ ਖਾਲਾ ਟੁੱਟਿਆ ਹੋਇਆ ਜਾਂ ਨਹੀਂ ਹੈਗਾ, ਤੇ ਮੈਂ ਕਹਿੰਦੇ ਦੋ ਚਾਰ ਦਿਨਾਂ 'ਚ ਗੱਲ ਕਰਕੇ ਕਹਿੰਦੇ ਕਰਵਾ ਦਿੰਦਾ ਇਹਨੂੰ।
ਇੱਕ ਐਸਡੀਓ ਸਾਹਿਬ ਨਾਲ ਕੋਈ ਬਿਮਾਰ ਵਾਲੀ ਵੀ ਗੱਲ?
ਹਾਂ, ਐਸਡੀਓ ਸਾਹਿਬ ਨਾਲ ਜਿਹੜੇ ਪਹਿਲਾਂ ਵਾਲੇ ਐਸਡੀਓ ਸੀ ਉਹਨਾਂ ਨਾਲ ਗੱਲ ਹੋਈ ਸੀਗੀ, ਉਹ ਕਹਿੰਦੇ ਜੀ ਦੂਸਰੇ ਐਸਡੀਓ ਸਾਹਿਬ ਜਿਹੜੇ ਹੈਗੇ ਨੇ ਉਹ ਬਿਮਾਰ ਨੇ, ਮੇਰੀ ਬਦਲੀ ਹੋ ਗਈ। ਜਿਹੜੇ ਹੁਣ ਜਿਨ੍ਹਾਂ ਕੋਲ ਚਾਰਜ ਆ ਉਹ ਬਿਮਾਰ ਨੇ,
ਕੀ ਲੱਗਦਾ ਕੁਲਵਿੰਦਰ ਵੀਰ, ਇਹ ਜਿਹੜਾ ਜਾਣ ਬੁੱਝ ਕੇ ਨਹੀਂ ਕੀਤਾ ਜਾ ਰਿਹਾ ਜਾਂ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਹੈ?
ਜਾਣ ਬੁੱਝ ਕੇ ਵਾਲੀ ਗੱਲ ਹੀ ਹੈ ਜੀ, ਇੰਨਾ ਚਿਰ ਹੋ ਗਿਆ ਸੜਕ ਦਾ ਕੰਮ ਸ਼ੁਰੂ ਹੋਏ ਨੂੰ, ਹਜੇ ਤੱਕ ਲਮਕਾਈ ਜਾਂਦੇ ਨੇ, ਕਿਸੇ ਚੀਜ਼ ਨੂੰ ਸਿਰੇ ਨਹੀਂ ਲਾਇਆ ਜਾ ਰਿਹਾ।
ਬਿਲਕੁਲ। ਇੱਕ ਵੀਰ ਹੋਰ ਖੜੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਵੇਖਦੇ ਹੋ ਇਸ ਚੀਜ਼ ਨੂੰ? ਕਿਉਂਕਿ ਦੇਖੋ ਇੰਨਾ ਟਾਈਮ ਹੋ ਗਿਆ ਹੈ, ਖਾਲੇ ਦੇ ਉੱਤੇ ਇੱਟਾਂ ਵੀ ਨਹੀਂ ਲੱਗੀਆਂ, ਟਾਈਲਾਂ ਨਹੀਂ ਲੱਗੀਆਂ, ਸੜਕ ਦਾ ਕੰਮ ਵੀ, ਸੜਕ ਦੁਬਾਰੇ ਟੁੱਟਣੀ ਵੀ ਸ਼ੁਰੂ ਹੋ ਗਈ, ਪਰ ਅਜੇ ਤੱਕ ਕੰਪਲੀਟ ਨਹੀਂ ਹੋਈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਗੁਰਪ੍ਰੀਤ ਜੀ ਬੰਨਾਵਾਲੀ ਦਾ, ਜਿਨ੍ਹਾਂ ਨੇ ਇੱਕ ਬੱਚੇ ਦੀ ਮੌਤ, ਐਂਬੂਲੈਂਸ 'ਚ ਮੌਤ ਹੋਈ ਸੀ ਪਿਛਲੇ ਪਿਛਲੇ ਸਾਲ, ਐਂਬੂਲੈਂਸ 'ਚ ਮੌਤ ਹੋਈ ਸੀਗੀ, ਜਿਹਦੇ ਕਰਕੇ ਉਹ ਕੋਲ ਰਸਤਾ, ਹਸਪੀਟਲ ਰੋਡ ਦਾ ਰਸਤਾ ਬਹੁਤ ਮਾੜਾ ਸੀਗਾ, ਟ੍ਰੈਫਿਕ ਜ਼ਿਆਦਾ ਸੀ, ਉਹਨਾਂ ਨੇ ਨਵਾਂ ਰਸਤਾ ਕੱਢਿਆ। ਉਹਨਾਂ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ, ਸ਼ਹਿਰ ਵਾਸੀਆਂ ਵੱਲੋਂ ਧੰਨਵਾਦ ਕਰਦੇ ਹਾਂ। ਦੂਜੇ ਲੋਟ ਵੀ ਜਿਹੜਾ ਇਹਨਾਂ ਨੇ ਖਾਲਾ ਬਣਾਇਆ ਸੀਗਾ, ਖਾਲਾ ਕੁਛ ਪਾਰਟ ਇਹਨੇ ਰੱਖਤਾ ਸੀਗਾ, ਪਾਰਟ ਰੱਖਣ ਤੋਂ ਬਾਅਦ ਉਹ ਕੰਪਲੀਟ ਨਹੀਂ ਕੀਤਾ, ਪਾਣੀ ਪੈ ਪੈ ਕੇ ਉਹ ਅੰਦਰ ਧੱਸ ਗਿਆ, ਉਹ ਖਾਲਾ ਅੰਦਰ ਧੱਸ ਗਿਆ ਤੇ ਖਾਲਾ ਬਿਲਕੁਲ ਟੁੱਟ ਗਿਆ। ਹੁਣ ਲਗਭਗ ਇੱਕ ਮਹੀਨਾ ਹੋ ਗਿਆ ਇਹ ਰਸਤਾ ਬਣਾਇਆ, ਐਮਐਲਏ ਸਾਹਿਬ ਨੇ ਰਸਤਾ ਬਣਾਇਆ। ਰਸਤਾ ਬਣਾਉਣ ਤੋਂ ਬਾਅਦ ਇੱਥੇ ਕੋਈ ਜਗ੍ਹਾ ਨਹੀਂ, ਐਂਬੂਲੈਂਸ ਜਾਣ ਵਾਸਤੇ ਕੋਈ ਜਗ੍ਹਾ ਨਹੀਂ, ਕੋਈ ਟੱਪਣ ਨੂੰ ਰਸਤਾ ਨਹੀਂਗਾ, ਕਿ ਟੱਪੂ ਕਿੱਥੋਂ ਦੀ ਐਂਬੂਲੈਂਸ? ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਤੇ ਐਸਡੀਐਮ ਸਾਹਿਬ ਕੋ ਅੱਗੇ, ਉਹਨਾਂ ਸਾਰੇ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਜਿਹੜਾ ਖਾਲਾ ਹੈ, ਇਹਨੂੰ ਖਾਲੇ ਨੂੰ ਕਮ ਸੇ ਕਮ ਕੰਪਲੀਟ ਪੁਲੀ ਤਾਂ ਬਣਾਈ ਜਾਵੇ। ਜੇ ਪੁਲੀ ਬਣੂਗੀ ਤਾਂ ਹੀ ਇਹ ਰਸਤੇ ਦਾ ਬੈਨੀਫਿਟ ਹੋਊਗਾ। ਕਮ ਲੱਖਾਂ ਰੁਪਏ ਖਰਚ ਕਰਕੇ ਇਹ ਰਸਤਾ ਬਣਿਆ, ਐਂਬੂਲੈਂਸ ਵਾਸਤੇ ਰਸਤਾ ਬਣਿਆ, ਉਹਨੂੰ ਨਾ ਬੈਨੀਫਿਟ ਹੋਇਆ, ਫਾਇਦਾ ਕੀ ਹੋਇਆ?
ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਇਹ ਜਿਹੜੇ ਇਲਾਕਾ ਨਿਵਾਸੀ ਜਿਹੜੇ ਆ, ਇੱਥੋਂ ਦੇ ਵਸਨੀਕ ਆ ਜਿਹੜੇ, ਉਹਨਾਂ ਦਾ ਇੱਕ ਵੱਡਾ ਦੁਖਾਂਤ ਵੀ ਆ, ਕਿਉਂਕਿ ਜੇ ਪਹਿਲਾਂ ਹਸਪਤਾਲ ਰੋਡ ਸੀ ਜਿਹੜਾ, ਉਹਦੇ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਕਰਕੇ ਜਿਹੜਾ ਇਹ ਰਸਤਾ ਕੱਢਿਆ ਗਿਆ ਸੀ, ਪਰ ਅਜੇ ਤੱਕ ਇਹ ਰਸਤਾ ਕਿਉਂ ਨਹੀਂ ਚਲਾਇਆ, ਇੱਕ ਪ੍ਰਸ਼ਾਸਨ ਵਾਸਤੇ ਵੱਡਾ ਸਵਾਲ ਵੀ ਹੈ। ਇਹਦੇ ਨਾਲ ਹੀ ਕਿਸੇ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਸੰਦੀਪ ਦੇ ਨਾਲ ਸੁਖਵਿੰਦਰ ਨਿੱਕੋ, NTV Punjabi, ਸਰਦੂਲਗੜ੍ਹ।